ਸਤਿ ਸ਼੍ਰੀ ਅਕਾਲ ਦੋਸਤੋ, ਇਹ ਦੋ ਇੱਟਾਂ ਹੈਗੀਆਂ, ਆਹ ਹੈਗੀ ਮਸ਼ੀਨੀ ਤੇ ਆਹ ਹੈਗੀ ਨਾਰਮਲ। ਮਸ਼ੀਨੀ ਇੱਟ ਮਜ਼ਬੂਤ ਹੈ, ਕਹਿੰਦੇ ਘੱਟ ਪਾਣੀ ਮਾਰਨਾ ਪੈਂਦਾ ਤੇ ਇਹ ਪਾਣੀ ਵੀ ਘੱਟ ਪੀਂਦੀ ਹੈ। ਆਹ ਨਾਰਮਲ ਹੈ, ਪਾਣੀ ਵੱਧ ਪੀਂਦੀ ਹੈ ਤੇ ਪਾਣੀ ਜ਼ਿਆਦਾ ਮਾਰਨਾ ਚਾਹੀਦਾ। ਤੇ ਅੱਜ ਆਪਾਂ ਟੈਸਟ ਕਰਦੇ ਆ ਇਹਦਾ ਤੇ ਪਾਣੀ ਕਿਹੜੀ ਜ਼ਿਆਦਾ ਪੀਂਦੀ ਹੈ, ਕਿਹੜੀ ਘੱਟ ਪੀਂਦੀ ਹੈ। ਆਹ ਜੀ ਪਾਣੀ ਹੈ ਆਪਣਾ ਨਾਰਮਲ ਤੇ ਤੁਹਾਡੇ ਸਾਹਮਣੇ ਆਪਾਂ ਪਹਿਲੇ ਇੱਟ ਤੇ, ਇਹ ਮਸ਼ੀਨੀ ਇੱਟ ਤੇ ਹੀ ਸਿੱਟਦੇ ਆ, ਠੀਕ ਹੈ। ਤੇ ਆਹ ਦੇਖ
ਲਓ, ਪਾਣੀ ਉੱਤੇ ਚੱਲਣ ਲੱਗ ਗਿਆ, ਠੀਕ ਹੈ। ਤੇ ਆਹ ਇੱਟ ਤੇ ਪਾਣੀ ਪੀ ਜਾਂਦੀ ਹੈ, ਯਾਨੀ ਕਿ ਇਹ ਇੱਟ ਘੱਟੋ ਘੱਟ ਮੰਨ ਲਓ ਆਪਾਂ ਬੂੰਦਾਂ ਰੱਖ ਕੇ ਦੇਖਦੇ ਹਾਂ, ਇਹ ਤੇ ਬੂੰਦਾਂ ਖੜੀਆਂ ਨੇ, ਆਹ ਤੁਹਾਡੇ ਸਾਹਮਣੇ ਹੈ, ਤੇ ਇਹ ਪਾਣੀ ਸਾਰਾ ਪੀ ਜਾਂਦੀ ਹੈ। ਇਹ ਹੈਗੀ ਖਾਸ ਗੱਲ। ਦੂਜੀ ਤਰਾਈ ਵੀ ਘੱਟ ਕਰਨੀ ਪੈਂਦੀ ਹੈ ਤੇ ਇਹਦੇ ਵਿੱਚ ਹਵਾ ਨਹੀਂ ਹੈਗੀ। ਤੇ ਮਜ਼ਬੂਤੀ ਦੇ ਮਾਮਲੇ 'ਚ ਮਸ਼ੀਨੀ ਇੱਟ ਬਹੁਤ ਵਧੀਆ ਤੇ ਰੇਟ ਦਾ ਵੀ ਬਹੁਤ ਫਰਕ ਹੈ ਇਹਨਾਂ ਦਾ, ਘੱਟੋ ਘੱਟ ਇਹ 10-12 ਰੁਪਏ, ਇਹ 6 ਰੁਪਏ ਇੱਟ ਹੈਗੀ ਨਾਰਮਲ। ਤੇ ਮਜ਼ਬੂਤੀ ਦੇ ਮਾਮਲੇ 'ਚ ਮਸ਼ੀਨੀ ਇੱਟ ਬਹੁਤ ਵਧੀਆ ਹੈ। ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਮਿਸਤਰੀ ਭਰਾਵਾਂ ਦਾ ਚੈਨਲ ਹੈ। ਧੰਨਵਾਦ ਜੀ।